ਹੀ ਆ ਜਿਹੜੀ ਤੂੰ 74 ਦੀ ਸੁਣਾਉਣਾ ਵੀ ਉਹਦੇ ਕਰਨੈਲ ਗਿੱਲ ਵਾਲੇ ਤੇ ਉਹ ਪ੍ਰੋਗਰਾਮ ਲਾਇਆ ਸੀ।
ਉਹ ਸੀਗਾ ਉੱਥੇ ਪਿੰਡ ਸਨੇਤ, ਇੱਥੋਂ ਬਰਾਤ ਗਈ ਸੀਗੀ।
ਹਾਂ।
ਤੇ ਉਹਦਾ ਉਦੋਂ ਸਪੀਕਰ ਹੁੰਦਾ ਸਾਡਾ ਤਾਇਆ ਜੀ ਵਾਲਾ ਸੀਗਾ, ਉਹ ਲੈ ਕੇ ਗਿਆ ਸੀ। ਤੇ ਇੱਥੇ ਆ ਜਿਹੜਾ ਸੀਤਲਾ ਮਾਤਾ ਨਾ 70
74 ਤੇ ਤੇਰਾ ਜਨਮ ਕਦੋਂ ਦਾ? ਕਿੰਨੇ ਸਾਲ ਦਾ ਸੀ ਉਦੋਂ ਤੁਸੀਂ?
10 11 ਸਾਲ ਦੇ ਸੀ ਉਦੋਂ, ਛੋਟੇ ਛੋਟੇ ਸੀਗੇ।
ਉਹ ਵੀ ਇੰਨਾ ਕੁ ਚਮਕੀਲਾ ਵੀ 10 12 ਸਾਲ ਦੇ ਹੋਵੋਗੇ ਨਾ।
ਨਹੀਂ ਨਹੀਂ, ਵੱਡਾ ਸੀ, 12 13 ਸਾਲ ਦਾ ਵੱਡਾ ਸੀ ਮੇਰੇ ਤੋਂ, 3 4 ਸਾਲ ਵੱਡਾ, 3 ਕੁ ਸਾਲ। ਆਹ ਦੇਖ, ਆਹ ਪਾਣੀ ਵਾਲੀ ਟੈਂਕੀ ਦਿਖਾਇਆ ਇੱਧਰ। ਇੱਥੇ ਸਾਡੇ ਨਾ ਟੂਰਨਾਮੈਂਟ ਹੋਈ ਸੀ, ਆਹ ਜਿੱਥੇ ਫੇਸ ਵਨ ਆ ਨਾ, ਆਹ ਟੈਂਕੀ ਆ,
ਕਿਹੜੀ ਟੈਂਕੀ? ਆਹ ਤਾਂ ਮੰਦਰ ਆ। ਅੱਛਾ, ਆਹ ਵੱਡੀ ਟੈਂਕੀ ਆ, ਵੱਡੀ ਟੈਂਕੀ।
ਆਹ ਟੈਂਕੀ ਆ, ਦੇਖੋ ਆਹ ਟੈਂਕੀ ਦੇ ਕੋਲੇ ਨਾ ਇੱਥੇ ਚਮਕੀਲੇ ਵੀਰੇ ਦਾ ਖੜਾ ਲੱਗਿਆ ਸੀਗਾ।
ਹਾਂ ਹਾਂ ਹਾਂ।
ਆਹ ਸਫੈਦਾ ਦਿਖਦਾ, ਉਹ ਉਸ ਟਾਈਮ ਦਾ ਹੀ ਆ ਇਹ। ਤੇ ਹੁਣ ਪਹਿਲਾਂ ਮੰਦਰ ਨਹੀਂ ਸੀ ਹੁੰਦਾ, ਇਮਾਰਤ ਬਾਅਦ ਚ ਬਣੀ ਆ।
ਇਹ ਤਾਂ ਹੁਣ ਪਟਵਾਰਖਾਨਾ ਬਾਰੇ।
ਨਹੀਂ, ਪਟਵਾਰਖਾਨਾ ਪਰੇ ਆ, ਉਹ ਧਰਮਸ਼ਾਲਾ ਹੁੰਦੀ ਸੀਗੀ।
ਅੱਛਾ।
ਤੇ ਇੱਥੇ ਸਾਡੇ ਮਾਤਾ ਦੀਆਂ ਹੁੰਦੀਆਂ ਸੀਗੀਆਂ ਉਹ ਸਮਾਧਾਂ, ਜਿਹਨੂੰ ਆਪਾਂ ਕਹਿੰਦੇ ਸੀਗੇ।
ਹੂੰ
ਤੇ ਮੰਦਰ ਦੀ ਇਮਾਰਤ ਤਾਂ ਬਾਅਦ ਵਿੱਚ ਬਣੀ ਆ।
ਹੂੰ
ਤੇ ਇੱਥੇ ਚਮਕੀਲੇ ਦਾ ਅਖਾੜਾ ਲੱਗਿਆ ਸੀ, ਉਦੋਂ ਮੈਂ ਸਪੀਕਰ ਉਦੋਂ ਲਾਇਆ ਸੀਗਾ। ਉਦੋਂ ਸਾਡੇ ਚਮਕੀਲੇ ਵੀਰੇ ਦਾ ਤਾਏ ਦਾ ਮੁੰਡਾ ਮਿੰਨੀ ਲੱਲੂ ਵੀਰਾ ਹੁੰਦਾ ਸੀ, ਤੇ ਉਹਦੇ ਨੇ ਜੇਬ ਤੇ ਕੁਛ ਲੱਲੂ ਕਰੇ ਕਬਲੀਆਂ।
ਹੂੰ। ਅੱਛਾ, ਜਿਹੜਾ ਲੱਲੂ ਲੱਲੂ ਤੋਂ ਹੀ ਬਣਾਇਆ ਉਹ ਲੱਲੂ ਕਰੇ ਕਵਾਲੀਆਂ।
ਉਦੋਂ ਉਹ ਚਲੋ ਲਫ਼ਜ਼ ਕਹਿਣ ਵਾਲਾ ਨਹੀਂ, ਉਹ ਵੀਰਾ ਉਹਨੂੰ ਹਾਸੇ ਮਜ਼ਾਕ ਕਹਿਣਾ, ਉਹ ਤੇਰੇ ਤੇ ਗਾਣਾ ਲਿਖਿਆ, ਫਿਰ ਉਹ ਗਾਣਾ ਗਾਣਾ ਉਦੋਂ ਇੱਥੇ ਗਾਣਾ ਪਹਿਲੀ ਵਾਰ ਗਾਇਆ ਸੀਗਾ ਉਹ ਲੱਲੂ ਕਰੇ ਕਬੱਲੀ।
ਨਹੀਂ, ਤੇਰੀ ਦੁਕਾਨ ਕਿੱਥੇ ਹੁੰਦੀ ਸੀ ਬਾਈ?
ਸਾਡੇ ਆ ਮਾਰਕੀਟ ਢੀਂਗਰਿਆਂ ਦੇ ਕੋਲੇ ਸਾਡੇ ਪਿੰਡ ਦਾ ਭਾਣਜਾ ਹੁੰਦਾ ਸੀ, ਉਹਦੇ ਨਾਲ ਹੁੰਦੀ ਸੀ। ਤੇ ਫਿਰ ਆਹ ਦੇਖੋ, ਫਿਰ ਇੱਥੇ ਕਰ ਲਈ ਮੇਰੇ ਛੋਟੇ ਭਰਾ ਨੇ ਤਜਿੰਦਰ ਨੇ।
ਆ ਹੁਣ ਤੁਹਾਨੂੰ ਆਪਾਂ ਥੋੜਾ ਜਿਹਾ ਪਿੱਛੇ ਖੜੇ ਆ।
ਹਾਂ,
ਨਹੀਂ, ਇੱਕ ਟਰੈਕਟਰ ਖੜਾ ਉਰੇ ਹੈਗਾ, ਉਹ ਪਰੇ ਕਰਦਾ ਨਹੀਂ ਦਿਖਣਾ ਇੱਥੋਂ,
ਆਹ ਉਹ ਦੇਖਦਾ 25 ਗਿਆ ਨਹੀਂ ਦੇਖਦਾ, ਉਹ ਦੇਖਦਾ, ਪਰ ਉਹ ਉੱਪਰ ਨੂੰ ਜਾ ਕੇ ਦਿਖੂਗਾ, ਉੱਪਰ ਨੂੰ ਜਾ ਉਹ ਚਮਕੀਲੇ ਨੇ ਚਲਾਇਆ ਹੋਇਆ।
ਨਹੀਂ ਦਿਖਣਾ, ਨਹੀਂ ਦਿਖਣਾ। ਥੋੜਾ ਜਿਹਾ ਸਾਨੂੰ ਪਰੇ ਜਾਣਾ ਪੈਣਾ। ਇੱਥੇ ਇੱਕ ਟਰੈਕਟਰ ਖੜਾ, ਉਹ ਹਾਲਾਤ ਤੋਂ ਹੀ ਪਤਾ ਲੱਗ ਜੂਗਾ ਵੀ ਉਹ ਹੈਗਾ ਉਸ ਵੇਲਿਆਂ ਦਾ।
ਇਹ 1982 ਦੇ ਵਿੱਚ ਲਿਆ ਸੀਗਾ ਉਦੋਂ।
ਤੇ ਇਸ ਪਰਿਵਾਰ ਦੀ ਇੱਕ ਖਾਸ ਗੱਲ ਆ ਵੀ ਉਹ ਵੇਚਣ ਨੂੰ ਉਦੋਂ ਵੀ ਨਹੀਂ ਵੇਚ ਸਕਦੇ ਸੀ, ਵੇਚਿਆ। ਹੁਣ ਵੀ ਜੋ ਜਿਵੇਂ ਲਾਲਚ ਕਰ ਜਾਂਦਾ ਯਾਰ ਕਬਾੜ ਜਾਂ ਕਬਾੜ ਵੇਚ ਕੇ ਪਰੇ ਕਰੀਏ।
ਉਦੋਂ ਨਾ ਆਰਤੀ ਸਿਨੇਮੇ ਕੋਲੇ ਨਾ ਉਹ ਹੁੰਦੇ ਸੀ ਇਹ ਆਰੇ ਵੱਡੇ।
ਹਾਂ।
ਵੀਰਾ ਕਹਿੰਦਾ ਉੱਥੇ ਆਰਿਆਂ ਤੇ ਨਾ ਸਫੈਦੇ ਹੁੰਦੇ ਸੀ, ਇਹਨਾਂ ਦੀ ਜ਼ਮੀਨ ਜਿੱਥੇ ਲਈ ਸੀ ਸੱਤੋਵਾਲ ਢੇਰੀ।
ਹੂੰ।
ਤੇ ਉਹ ਚਲੋ ਉਹ ਟਾਈਮ ਸੀਗਾ ਵੀਰੇ ਨੇ ਉਦੋਂ ਚਲਾਇਆ ਹੋਇਆ ਬਾਈ, ਉਹਨੇ ਬਾਈ ਨੇ ਚਲਾਇਆ ਟਰੈਕਟਰ ਇਹ।
ਆ ਚਮਕੀਲੇ ਦੀਆਂ ਗੱਲਾਂ ਤਾਂ ਸਾਰੇ ਹੀ ਸੁਣਦੇ, ਤੂੰ ਤਾਂ ਮੇਰਾ ਤਾਂ ਵਾਹਵਾ ਪਿਆਰ ਰਿਹਾ।
ਹਾਂ,
ਕੋਈ ਅਮਰਜੋਤ ਦੀ ਸੁਣਾ ਵੀ ਉਹਦੇ ਬਾਰੇ ਕੁਛ। ਇਹ ਬਾਈ ਪਿੱਛੇ ਕੀਤਾ ਹੋਇਆ ਕੈਮਰਾ, ਪਿੱਛੇ ਤੇਰੇ ਤੇ।
ਅੱਛਾ ਅੱਛਾ।
ਹੂੰ।
ਉਹ ਭਾਬੀ ਦਾ ਵਿਚਾਰੀ ਦਾ ਉਹਦਾ ਤਾਂ ਯਾਰ ਇੱਥੇ ਮੱਥਾ ਟੇਕ ਕੇ ਜਾਂਦੇ ਹੁੰਦੇ ਸੀਗੇ ਜ਼ਿਆਦਾਤਰ, ਉਹ ਨਾ ਇੱਥੋਂ ਬਸ ਘਰੋਂ ਜਾਂਦੇ ਹੁੰਦੇ ਸੀ
ਨਹੀਂ ਨਹੀਂ, ਮੈਂ ਉਹ ਪੁੱਛਣਾ ਜਿਵੇਂ ਅੱਜ ਕੱਲ੍ਹ, ਚਲੋ ਖੈਰ ਉਦੋਂ ਤਾਂ ਇਹ ਮਾਹੌਲ ਹੈ ਨਹੀਂ ਸੀ, ਜਿਵੇਂ ਅੱਜ ਕੱਲ੍ਹ ਕੋਈ ਇੱਕ ਗਾਣਾ ਹਿੱਟ ਹੋ ਜਾਵੇ ਬਾਉਂਸਰ ਤੇ ਬਾਉਂਸਰ, ਤੂੰ ਕਹਿੰਦਾ ਐਡਾ ਨਾਮ ਹੋਣਾ ਵੀ ਇੱਥੋਂ ਤੁਰ ਕੇ ਹੀ ਜਾਣਾ।
ਤੁਰ ਯਾਰ ਉਹਨਾਂ ਨੂੰ ਮੈਂ ਯਾਰ ਇੱਕ ਨਾ ਚੀਜ਼ ਸੀਗੀ, ਮੈਂ ਤੁਹਾਨੂੰ ਦੱਸਦਾ, ਕਿਸੇ ਬੰਦੇ ਨੇ ਨਾ ਗੀਤ
ਯਾਰ ਇੱਕ ਮੈਨੂੰ ਇੱਕ ਮਿੰਟ, ਇੱਕ ਮਿੰਟ, ਲਾਈਵ ਜਿਹੜਾ ਦੇਖ ਰਿਹਾ ਨਾ ਚਾਰ ਪੰਜ ਜਾਣੇ, ਉਹ ਦੱਸਿਓ ਵੀ ਆਵਾਜ਼ ਤੇ ਫੋਟੋ ਕਲੀਅਰ ਆਉਂਦੀ ਆ। ਹੋਰ ਅਸੀਂ ਐਵੇਂ ਬੋਲੀ ਜਾਈਏ, ਸਾਲਾ ਬਾਅਦ ਚੋਂ ਪਤਾ ਲੱਗੇ ਵੀ ਫੋਟੋ ਤਾਂ ਆਈ ਨਹੀਂ, ਆਵਾਜ਼ ਤਾਂ ਆਈ ਨਹੀਂ।
ਮਗਜ ਮਾਰੀ ਜਾਈ। ਹਾਂ, ਇਹਨੂੰ ਚਮਕੀਲੇ ਦੇ ਨੂੰ ਨਾ ਇੱਕ ਸ਼ੌਂਕ ਹੁੰਦਾ ਸੀਗਾ, ਕਈਆਂ ਬੰਦਿਆਂ ਨੂੰ ਹੁੰਦਾ ਵੀ ਮੈਂ ਜਾਣੀ ਇਹਨੂੰ ਜ਼ਿਆਦਾ ਸੀ, ਕੋਈ ਮੈਂ ਚੀਜ਼ ਲਿਖੀ ਆ ਤੇ ਇਹਨੂੰ ਯਾਰ ਲੋਕ ਪੈਸਿਆਂ ਤੱਕ ਨਹੀਂ ਇਹਨੂੰ ਮਤਲਬ ਹੁੰਦਾ ਸੀਗਾ ਵੀ ਇਹਨੂੰ ਸੁਣ ਲੈਣਾ ਤੇ ਸੁਣ ਕੇ ਉਹ ਰਿਸਪੌਂਸ ਲੈਂਦਾ ਹੁੰਦਾ ਸੀਗਾ ਵੀ ਕਿੱਦਾਂ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ, ਫਿਰ ਲਿਖਦਾ, ਵਿਊ ਦੇਖਦੇ ਆ।
ਜਿਵੇਂ ਅੱਜ ਕੱਲ੍ਹ ਵਿਊ ਦੇਖਦੇ ਆ। ਹਾਂ।
ਤੇ ਉਹ ਫਿਰ ਉਹ ਗੀਤ ਰਿਕਾਰਡ ਕਰਾਉਂਦਾ ਹੁੰਦਾ ਸੀਗਾ ਤੇ ਉਹਨੂੰ ਲਾਲਚ ਹੁੰਦਾ ਸੀ ਮੈਂ ਚੀਜ਼ ਲਿਖੀ ਆ ਤੇ ਮੈਨੂੰ ਪਿਆਰ ਨਾਲ ਬਹਿ ਕੇ ਲੋਕ ਸੁਣਦੇ ਆ, ਤੇ ਉਹਨੂੰ ਆਹੀ ਲਾਲਚ ਹੁੰਦਾ ਸੀ ਜ਼ਿਆਦਾ ਬਸ।
ਹੂੰ
ਤੇ ਉਹ ਜਾਣੀ ਉਹ ਕੋਈ ਹੰਕਾਰ ਨਹੀਂ ਸੀ ਇਹਨੂੰ ਵੀ ਮੈਂ ਯਾਰ ਐਡਾ ਵੱਡਾ ਕਲਾਕਾਰ ਬਣ ਗਿਆ ਹਨਾ, ਗਾਉਣ ਵਾਲਾ ਬਣ ਗਿਆ, ਤੇ ਨਾ ਯਾਰ ਬਾਈ ਉਹ ਨਹੀਂ ਸੀਗਾ।
ਹੂੰ
ਉਹ ਤਾਂ ਆਮ ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਜਿਵੇਂ ਆਪਾਂ ਖੜੇ ਆ, ਚਾਰ ਬੰਦੇ ਖੜੇ ਹਨਾ, ਉਹ ਜਿਵੇਂ ਕੋਈ ਰਕਸ਼ੇ ਵਾਲਾ ਵੀ ਆ ਕੇ ਖੜ੍ਹ ਜਾਂਦਾ ਸੀਗਾ, ਉਹਨੂੰ ਵੀ ਹੋਰ ਵੀਰੇ ਕਿਵੇਂ ਆ, ਸਾਡੇ ਪਿੰਡ ਦਾ ਬੰਦਾ ਨੇ ਦਾ ਹਨਾ, ਤੇ ਉਹ ਲਿਆ ਬੋਤਲ ਯਾਰ ਉੱਥੇ ਖੋਲ ਕੇ ਵਿਚਾਰੇ ਉੱਥੇ ਬਹਿ ਜਾਣਾ ਸੀ ਵਿਚਾਰਿਆਂ ਨੇ।
ਹੂੰ ਆਹੋ ਵੀਰਾ ਦਾ ਆਪਾਂ ਬਾਈ ਹੋਰ ਬਾਈ ਛੋਟੇ ਛੋਟੇ ਬਹਿ ਜਾਓ, ਇਹ ਤਾਂ ਆਪਾਂ ਸੁਖਦੇਵ ਸਿੰਘ। ਅੱਛਾ, ਆਮ ਹੀ ਯਾਰ ਦਾਰੂ ਦਰੂ ਦਾ ਵੀ ਜ਼ਿਕਰ ਹੁੰਦਾ, ਦਾਰੂ ਦਰੂ ਪਹਿਲੇ ਦਿਨ ਤੋਂ ਹੀ ਚੱਲਦਾ ਸੀ ਕੰਮ?
ਨਹੀਂ ਥੋੜ੍ਹੀ ਜਿਹੀ ਪੀਂਦਾ ਹੁੰਦਾ, ਉਹਦਾ ਇੱਕ ਅੱਧਾ ਪੈਗ ਹੀ ਲਾਉਂਦਾ ਹੁੰਦਾ ਸੀ, ਉਹ ਵੀ ਦੇਸੀ ਪੀਂਦਾ ਹੁੰਦਾ। ਬਾਅਦ ਵਿੱਚ ਲੱਗ ਗਿਆ ਦੂਜੀ ਪੀਂਦਾ ਹੁੰਦਾ ਸੀਗਾ, ਉਹ ਜਿਹੜੀ ਉੱਥੇ ਰੈਸਟੋਰੇਟ ਸੀ ਉਹ ਅਹੀਆ ਕੁ ਲਿਆਉਂਦਾ ਹੁੰਦਾ ਸੀ ਦੁਕਾਨ 'ਤੇ।
ਹੂੰ।
ਤੇ ਬਹੁਤ ਵੀ ਸਾਡੇ ਪਿੰਡ ਦਾ ਬਾਬਾ ਜੀ ਬਹਾਦਰ ਕਹਿੰਦੇ ਹੁੰਦੇ ਸੀ ਉਹਨੂੰ, ਉਹਨੇ ਡੈਥ ਹੋ ਗਈ ਵਿਚਾਰੇ ਦੀ, ਤੇ ਉਹ ਆ ਜਾਂਦਾ ਹੁੰਦਾ ਸੀਗਾ ਸਾਡੇ
ਡੈਥ ਹੋ ਗਈ ਹੁਣ ਤਾਂ ਇਹਨਾਂ ਦੀ, ਹੈ ਨਾ? ਹਾਂ। ਕੁਲਵੀਰ ਸਿੰਘ ਮੁੰਡੀ।
ਆਹ ਸਾਡੇ ਨਾਲ ਉੱਥੇ ਜਿੱਥੇ ਵੀਰੇ ਦੀ ਸਮਾਧ ਆ, ਉੱਥੇ ਨਾ ਲਾਈਨਾਂ ਨੀ ਉੱਪਰਲੇ ਪਾਸੇ, ਉੱਥੇ ਬਸ ਇੰਨੇ ਕੁ ਪਰੇ ਪਰੇ ਸੂਆ ਆ ਜਾਂਦਾ, ਉਹ ਜੀ ਐਨ ਕਾ ਹੁਣ ਤਾਂ ਉਹ ਬਣ
ਹਾਂ। ਉਹ ਜਿਹਨਾਂ ਨਹੀਂ ਸੂਏ ਸਾਏ ਤਾਂ ਬਾਈ ਤੁਹਾਨੂੰ ਪਤਾ, ਅਸੀਂ ਤਾਂ ਤੁਸੀਂ ਦੱਸੋਗੇ ਤਾਂ।
ਨਹੀਂ, ਉਦੋਂ ਉਸ ਟਾਈਮ ਸੂਆ ਹੁੰਦਾ ਸੀਗਾ, ਸੂਆ ਰੋਡ ਹੁਣ ਬਣ ਗਿਆ, ਹੁਣ ਸੜਕ ਬਣ ਗਈ ਉੱਥੇ। ਇਹ ਜੀ ਐਨ ਨਹੀਂ ਆਉਂਦਾ, ਉਧਰ ਤਾਂ ਕੋਈ ਡਰਦਾ ਜਾਂਦਾ ਨਹੀਂ ਸੀ ਹੁੰਦਾ, ਸੂਆ ਸਾਡਾ ਇੱਥੇ ਤੋਂ ਖਤਮ ਹੋ ਜਾਂਦਾ ਸੀ ਜਾ ਕੇ।
ਅੱਛਾ।
ਉਸ ਤੋਂ ਬਾਅਦ ਫਿਰ ਅੱਗੇ ਸਾਡੇ ਢਾਬ ਕਹਿੰਦੇ ਹੁੰਦੇ ਸੀ, ਟੋਭਾ ਹੁੰਦਾ ਸੀ, ਉੱਥੇ ਸੱਚ ਇੱਕ ਬਾਬਾ ਜੀ ਰਹਿੰਦੇ ਹੁੰਦੇ ਸੀਗੇ ਢਾਬ 'ਤੇ, ਤੇ ਉਹ ਸਾਡਾ ਪਰਿਵਾਰ ਚਮਕੀਲੇ ਵੀਰੇ ਦਾ ਉਹ ਬਹੁਤ ਮਾਨਤਾ ਇਕੱਲਾ, ਕਿਉਂਕਿ ਵਿਹੜੇ ਵਾਲੇ ਸਾਰੇ ਸਾਡੇ ਮਾਨਤਾ ਕਰਦੇ ਬਾਬਾ ਜੀ ਤੋਂ ਤੇ ਉਹਨਾਂ ਦੀ
ਹੂੰ ਹੂੰ ਜੇ ਆਪਾਂ ਏਦਾਂ ਕਰਾਂਗੇ ਤਾਂ ਕੈਮਰਾ ਤਾਂ ਵੀ ਉਹ ਚੱਲਦਾ ਰਹੂਗਾ, ਹਨਾ?
ਸ਼ਾਇਦ ਪਤਾ ਨਹੀਂ,
ਆਹ ਕੈਮਰੇ ਦੇ ਮੂਹਰੇ ਤਾਂ ਨਹੀਂ ਆਉਣਾ? ਨਹੀਂ ਇੱਕ ਮਿੰਟ ਰੁਕ ਜਾ।
ਪਤਾ ਨਹੀਂ।
ਨਹੀਂ।
ਉਹ ਇੱਕ ਹੋਰ ਖੂਹੀ ਆ, ਇਹ ਖੂਹੀਆਂ ਬੜੀਆਂ ਚਮਕੀਲੇ ਵੀਰੇ ਦੇ ਦਿਮਾਗ 'ਚ ਆਈਆਂ।
ਅੱਛਾ,
ਉਹ ਖੂਹੀ ਦਾ ਬਹੁਤਾ ਜ਼ਿਕਰ ਕਰਦਾ ਹੁੰਦਾ ਸੀ।
ਚਲੋ ਬਾਈ, ਅੱਜ ਨੂੰ ਇੰਨਾ ਤਾਂ ਬਹੁਤ ਆ, ਤੇ ਉੱਥੇ ਤੇ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ।
ਤੇ
ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਉਹ ਵਾਈਫਾਈ ਥੱਲੇ ਆ ਨਾ।